ਛੋਟੇ ਜਿਹੇ ਫੋਨ ਨੇ ਅੱਜ ਲੱਖਾਂ ਕਰੋੜਾਂ ਬੱਚਿਆਂ ਦੇ ਦਿਮਾਗ ਨੂੰ ਬਦਲ ਕੇ ਰੱਖ ਦਿੱਤਾ। ਤਿੰਨ ਸਾਲ ਤੱਕ ਦਾ ਬੱਚਾ ਬਿਨਾਂ ਫੋਨ ਦੇਖੇ ਰੋਟੀ ਨਹੀਂ ਖਾਂਦਾ, ਜਦੋਂ ਤੱਕ ਉਸ ਦੀ ਮੰਮੀ ਕਾਰਟੂਨ ਨਹੀਂ ਲਗਾ ਕੇ ਦਿੰਦੀ। ਅਕਸਰ ਜ਼ਿਆਦਾਤਰ ਘਰਾਂ ਦੇ ਵਿੱਚ ਅਜਿਹਾ ਹੀ ਹੋ ਰਿਹਾ ਹੈ। ਬੱਚਿਆਂ ਨੂੰ ਫੋਨ ਦੀ ਭੈੜੀ ਆਦਤ ਨਸ਼ੇ ਤੋਂ ਵੀ ਵੱਧ ਬੁਰੀ ਹੋ ਰਹੀ ਹੈ। ਸਕਰੀਨਿੰਗ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਹਿਪਨੋਟਾਈਜ਼ ਕਰ ਰਹੀ ਹੈ। ਅੱਜ ਤੋਂ ਪੰਦਰਾਂ ਵੀਹ ਸਾਲ ਪਿੱਛੇ ਸਮੇਂ ਵੱਲ ਝਾਤ ਮਾਰੀਏ ਤਾਂ ਉਸ ਸਮੇਂ ਸਾਰੇ ਪਰਿਵਾਰਕ ਮੈਂਬਰ ਸਰੀਰਕ ਤੇ ਮਾਨਸਿਕ ਤੌਰ ਤੇ ਤੇ ਇੱਕ ਜਗ੍ਹਾ ਤੇ ਮੌਜੂਦ ਰਹਿੰਦੇ ਸੀ, ਪਰ ਅੱਜ ਦੇ ਸਮੇਂ ਵਿੱਚ ਸਰੀਰਕ ਤੌਰ ਤੇ ਤਾਂ ਇੱਕ ਜਗ੍ਹਾ ਤੇ ਹੀ ਮੌਜੂਦ ਨੇ ਸਾਰੇ, ਪਰ ਮਾਨਸਿਕ ਤੌਰ ਤੇ ਤੇ ਉਹ ਡਿਜੀਟਲ ਦੁਨੀਆ ਦੇ ਵਿੱਚ ਪਹੁੰਚ ਗਏ ਨੇ। ਮਾਤਾ ਪਿਤਾ ਆਪਣਾ ਅਲੱਗ ਫੋਨ ਚਲਾ ਰਹੇ ਨੇ, ਬੱਚੇ ਅਲੱਗ ਚਲਾ ਰਹੇ ਨੇ ਤੇ ਬੱਚੇ ਆਪਣੇ ਫੋਨ ਦੇ ਵਿੱਚ ਜਾਂ ਕੰਪਿਊਟਰ ਤੇ, ਲੈਪਟਾਪ ਤੇ ਕੋਈ ਗੇਮਸ ਖੇਡ ਰਹੇ ਨੇ, ਕੋਈ ਕਾਰਟੂਨ ਦੇਖ ਰਿਹਾ ਹੈ। ਜਿਹੜੇ ਬੱਚਿਆਂ ਦੇ ਮਾਪੇ ਨੌਕਰੀ ਪੇਸ਼ਾ ਨੇ ਤਾਂ ਉਹ ਆਪਣੇ ਬੱਚਿਆਂ ਨੂੰ ਵਿਅਸਤ ਰੱਖਣ ਦੇ ਲਈ ਆਪਣੇ ਕੰਮਾਂ ਕਾਰਾਂ ਵਿੱਚ ਰੁੱਝੇ ਰਹਿੰਦੇ ਨੇ ਤੇ ਆਪਣੇ ਬੱਚਿਆਂ ਨੂੰ ਫੋਨ, ਲੈਪਟਾਪ ਜਾਂ ਆਈਪੈਡ ਵਗੈਰਾ ਦੇ ਦਿੰਦੇ ਨੇ। ਇਸ ਸਮੇਂ ਸਿਰਫ ਮਾਪੇ ਆਪਣਾ ਆਰਾਮ ਦੇਖ ਰਹੇ ਹੁੰਦੇ ਨੇ, ਪਰ ਇਸ ਦੇ ਪਿੱਛੇ ਬੱਚਿਆਂ ਦਾ ਆਉਣ ਵਾਲਾ ਫਿਊਚਰ ਕਿੰਨਾ ਖਤਰਨਾਕ ਹੋ ਸਕਦਾ ਹੈ, ਉਹ ਇਸ ਸਮੇਂ ਬਾਰੇ ਕੁਝ ਨਹੀਂ ਜਾਣਦੇ। ਬੱਚਿਆਂ ਦੇ ਆਉਣ ਵਾਲੇ ਸਮੇਂ ਨੂੰ ਬਚਾਉਣਾ ਮਾਪਿਆਂ ਦੇ ਹੱਥ ਹੈ। ਮਾਪੇ ਆਪਣੇ ਆਰਾਮ ਲਈ ਬੱਚਿਆਂ ਦਾ ਆਉਣ ਵਾਲਾ ਸਮਾਂ ਬਰਬਾਦ ਕਰ ਰਹੇ ਨੇ। ਟੀਵੀ ਅਤੇ ਮੋਬਾਈਲ ਦੇਖਣ ਤੇ ਸਮਾਂ ਬਤੀਤ ਕਰਨ ਵਾਲੇ ਬੱਚੇ ਦੀ ਸਿਹਤ ਤੇ ਬਹੁਤ ਬੁਰਾ ਅਸਰ ਪੈ ਰਿਹਾ ਹੈ। ਇਸ ਉੱਪਰ ਏਮਜ਼ ਨੇ ਵੀ ਬਹੁਤ ਵੱਡਾ ਬਿਆਨ ਜਾਰੀ ਕੀਤਾ ਹੈ। ਬੱਚਿਆਂ ਵਿੱਚ ਮਾਇਓਪੀਆ ਦੀ ਬਿਮਾਰੀ ਵਧਣ ਦੇ ਬਹੁਤ ਆਸਾਰ ਹੋ ਗਏ ਨੇ, ਯਾਨੀ ਕਿ ਬੱਚਿਆਂ ਦੀ ਦੂਰ ਦੀ ਅੱਖਾਂ ਦੀ ਰੋਸ਼ਨੀ ਘਟ ਰਹੀ ਹੈ। ਬਹੁਤ ਹੀ ਛੋਟੀ ਉਮਰ ਤੋਂ ਹੀ ਬੱਚਿਆਂ ਦੇ ਐਨਕਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਅਤੇ ਦਿਮਾਗ ਦੀਆਂ ਨਸਾਂ ਵੀ ਬਹੁਤ ਕਮਜ਼ੋਰ ਹੋ ਰਹੀਆਂ ਨੇ। ਅਕਸਰ ਬੱਚੇ ਟੀਵੀ, ਮੋਬਾਈਲ, ਕੰਪਿਊਟਰ, ਲੈਪਟਾਪ ਤੇ ਵੀਡੀਓ ਗੇਮਸ ਤੇ ਬਹੁਤ ਹੀ ਆਪਣਾ ਕੀਮਤੀ ਸਮਾਂ ਬਰਬਾਦ ਕਰ ਰਹੇ ਨੇ। ਜ਼ਿਆਦਾ ਸਮਾਂ ਸਕਰੀਨਿੰਗ ਤੇ ਬੈਠੇ ਰਹਿਣ ਨਾਲ ਬੱਚਿਆਂ ਦੇ ਵਿੱਚ ਚਿੜਚਿੜਾਪਨ, ਛੋਟੀਆਂ-ਛੋਟੀਆਂ ਗੱਲਾਂ ਤੋਂ ਗੁੱਸਾ ਆ ਜਾਣਾ, ਆਲਸ, ਇਹ ਸਾਰੀਆਂ ਚੀਜ਼ਾਂ ਦੇ ਵਧਣ ਦੇ ਆਸਾਰ ਵੱਧਦੇ ਜਾ ਰਹੇ ਨੇ। ਬੱਚੇ ਵੱਡੇ ਹੋ ਕੇ ਸਮਾਜ ਵਿੱਚ ਵਿਚਰਦੇ ਸਮੇਂ ਸੁਸਾਇਟੀ ਵਿੱਚ ਇੰਟਰੈਕਸ਼ਨ ਨਹੀਂ ਕਰ ਸਕਦੇ। ਉਹਨਾਂ ਦਾ ਫਿਜ਼ੀਕਲ ਅਤੇ ਮੈਂਟਲ ਡਿਵੈਲਪਮੈਂਟ ਰੁਕ ਜਾਂਦਾ ਹੈ। ਸਭ ਤੋਂ ਵੱਡੀ ਬੱਚਿਆਂ ਦੀ ਫੋਨ ਦੀ ਆਦਤ ਪਾਉਣ ਵਿੱਚ ਮਾਵਾਂ ਦੀ ਗਲਤੀ ਹੈ। ਜੇਕਰ ਮਾਵਾਂ ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਆਪਣੇ ਫੋਨ ਨੂੰ ਛੱਡ ਕੇ ਆਪਣੇ ਬੱਚਿਆਂ ਨਾਲ ਕੁਝ ਸਮਾਂ ਸਪੈਂਡ ਕਰਨ, ਬੱਚਿਆਂ ਨੂੰ ਕੋਈ ਚੰਗੀ ਕਿਤਾਬ ਪੜ੍ਹਨ ਦੀ ਆਦਤ ਪਾਉਣ ਜਾਂ ਉਹਨਾਂ ਦੇ ਨਾਲ ਇਨਡੋਰ ਗੇਮਸ ਖੇਡਣ, ਬੱਚਿਆਂ ਦੇ ਫਿਊਚਰ ਨੂੰ ਬਹੁਤ ਹੱਦ ਤੱਕ ਬਚਾਇਆ ਜਾ ਸਕਦਾ ਹੈ। ਜੇ ਬੱਚਾ ਇੱਕ ਘੰਟਾ ਸਕਰੀਨਿੰਗ ਦੇਖ ਰਿਹਾ ਹੈ ਤਾਂ ਉਸ ਦਾ ਦਸ ਮਿੰਟ ਦਾ ਸੌਣ ਦਾ ਸਮਾਂ ਘਟ ਰਿਹਾ ਹੈ। ਬੱਚਿਆਂ ਦੀ ਰਾਤ ਦੀ ਨੀਂਦ ਪੂਰੀ ਨਾ ਹੋਣ ਕਾਰਨ ਕਈ ਸਾਈਕੋਲੋਜੀਕਲ ਇਫੈਕਟ ਵੀ ਸਾਹਮਣੇ ਆ ਰਹੇ ਨੇ। ਬੱਚਿਆਂ ਦੇ ਸਰੀਰ ਦਾ ਮਾਨਸਿਕ ਤੌਰ ਤੇ ਤੇ ਜਿਹੜੀ ਉਮਰ ਵਿੱਚ ਵਿਕਾਸ ਹੋਣਾ ਚਾਹੀਦਾ ਹੈ, ਉਹ ਨਹੀਂ ਹੋ ਪਾਉਂਦਾ। ਬਚਪਨ ਵਿੱਚ ਬੱਚਿਆਂ ਦੇ ਦਿਮਾਗ ਦਾ ਹੋਣ ਵਾਲਾ ਵਿਕਾਸ, ਜਿਵੇਂ social interaction, emotional, internal motivation, ਇਹ ਅੱਗੇ ਜਾ ਕੇ ਪੜ੍ਹਾਈ ਕਰਨ ਸਮੇਂ, ਜੌਬ ਲੈਣ ਸਮੇਂ, ਕਿਸੇ ਬਿਜ਼ਨਸ ਦੀ ਸ਼ੁਰੂਆਤ ਕਰਨ ਸਮੇਂ ਆਪਣਾ ਆਤਮ ਵਿਸ਼ਵਾਸ ਵਧਾਉਣ ਵਿੱਚ ਨਾਕਾਮਯਾਬ ਹੋ ਜਾਂਦੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਨੁਕਸਾਨ ਤੋਂ ਬਚਣ ਲਈ ਸਾਨੂੰ ਬੱਚਿਆਂ ਨੂੰ ਆਊਟਡੋਰ ਗੇਮਸ ਖਿਡਾਉਣੀਆਂ ਚਾਹੀਦੀਆਂ ਨੇ।
ਇਨਡੋਰ ਗੇਮਸ ਦੇ ਵਿੱਚ ਬੱਚਿਆਂ ਨੂੰ carrom board, chess, building blocks, puzzles, reading, board games, ਇਹ ਗੇਮਸ ਬੱਚਿਆਂ ਨੂੰ ਅਸੀਂ ਘਰ ਦੇ ਅੰਦਰ ਹੀ ਖਿਡਾ ਸਕਦੇ ਹਾਂ। ਸਰੀਰਕ ਵਿਕਾਸ ਦੇ ਨਾਲ ਨਾਲ ਬੱਚਿਆਂ ਦਾ ਮਾਨਸਿਕ ਵਿਕਾਸ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸਾਡੇ ਬੱਚੇ ਹੀ ਸਾਡਾ ਆਉਣ ਵਾਲਾ ਭਵਿੱਖ ਨੇ। ਇੱਕ ਬਚਪਨ ਦਾ ਹੀ ਸਮਾਂ ਹੁੰਦਾ ਏ ਜਦੋਂ ਅਸੀਂ ਬੱਚਿਆਂ ਨੂੰ ਘੂਰ ਕੇ ਕਿਸੇ ਮਾੜੀਆਂ ਆਦਤਾਂ ਤੋਂ ਹਟਾ ਕੇ ਚੰਗੇ ਪਾਸੇ ਲਗਾ ਸਕਦੇ ਹਾਂ। ਅਸੀਂ ਆਪਣੇ ਬੱਚਿਆਂ ਨੂੰ ਜਿਹੋ ਜਿਹਾ ਘਰ ਦੇ ਵਿੱਚ ਇਨਵਾਇਰਨਮੈਂਟ ਦੇਵਾਂਗੇ, ਬੱਚਿਆਂ ਦੀਆਂ ਆਦਤਾਂ, ਸਰੀਰਕ ਤੇ ਮਾਨਸਿਕ ਵਿਕਾਸ ਉਸੇ ਤਰ੍ਹਾਂ ਹੀ ਵਧਣਾ ਸ਼ੁਰੂ ਹੋ ਜਾਵੇਗਾ। ਬੱਚਿਆਂ ਦੇ ਭਵਿੱਖ ਲਈ ਸਭ ਤੋਂ ਵੱਡੀ ਜ਼ਿੰਮੇਵਾਰੀ ਮਾਂ-ਪਿਓ ਦੀ ਹੈ। ਬਚਪਨ ਵਿੱਚ ਬੱਚਿਆਂ ਨੂੰ ਸਿਖਾਈਆਂ ਗਈਆਂ ਚੰਗੀਆਂ ਆਦਤਾਂ, ਉਹਨਾਂ ਦਾ ਸਰੀਰਕ ਤੇ ਮਾਨਸਿਕ ਵਿਕਾਸ ਵੱਲ ਦਿੱਤਾ ਗਿਆ ਧਿਆਨ ਵੱਡੇ ਹੋ ਕੇ ਉਹਨਾਂ ਦੀ ਸ਼ਖਸੀਅਤ ਨੂੰ ਨਿਖਾਰ ਦੇਵੇਗਾ ਤੇ ਤੁਹਾਡਾ ਬੁਢਾਪੇ ਵਿੱਚ ਉਹ ਸਹਾਰਾ ਬਣਨਗੇ। ਧੰਨਵਾਦ ਜੀ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।